ਮੈਂ ਤੁਹਾਨੂੰ ਆਰਗੈਨਿਕ ਤਰੀਕੇ ਨਾਲ ਬਿਨਾਂ ਜ਼ਹਿਰਾਂ ਤੋਂ ਜਾਂ ਆਪਾਂ ਕਿਵੇਂ ਕਣਕ ਨੂੰ ਸੰਭਾਲ ਸਕਦੇ ਹਾਂ। ਕਣਕ ਸਾਂਭਣ ਦੇ ਦੋ ਤਿੰਨ ਤਰੀਕੇ ਆ।
ਹੂੰ।
ਇੱਕ ਤਾਂ ਆਪਾਂ ਜਿਹੜਾ ਗੱਟੇ ਬੋਰੀਆਂ 'ਚ ਪੈਕ ਕਰ ਲੈਂਦੇ ਹਾਂ, ਇੱਕ ਆਪਾਂ ਡਰਮਾਂ 'ਚ ਪਾ ਕੇ ਰੱਖਦੇ ਹਾਂ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਕਣਕ ਲੱਗਣ ਦਾ ਕਾਰਨ ਉਹਦੇ ਵਿੱਚ ਨਮੀ ਦੀ ਮਾਤਰਾ ਹੈ।
ਅੱਛਾ ਜੀ।
ਕਣਕ ਨੂੰ ਜਦੋਂ ਵੀ ਸਟੋਰ ਕਰਨਾ ਹੈ, ਉਹਨੂੰ ਪਹਿਲਾਂ ਧੁੱਪ ਆਏ ਚੰਗੀ ਤਰ੍ਹਾਂ ਸੁਕਾਉਣਾ।
ਹਾਂਜੀ। ਠੀਕ ਹੈ।
ਸੁੱਕਣ ਕਈ ਵਾਰੀ ਆਪਾਂ ਢੇਰ ਖੁੱਲ੍ਹੇ 'ਚ ਮਾਰ ਦਿੰਦੇ ਹਾਂ, ਪਰ ਪਤਲੀ ਨਹੀਂ ਕਰਦੇ ਕਣਕ ਨੂੰ। ਜਿੰਨਾ ਚਿਰ ਉਹਦੀ ਜਮਾਂ ਪਤਲੀ ਤਹਿ ਕਰਕੇ ਖਿਲਾਰ ਕੇ ਆਪਾਂ ਕਣਕ ਨੂੰ ਨਹੀਂ ਸੁਕਾਉਂਦੇ, ਉਨਾ ਚਿਰ ਕਣਕ ਪੂਰੀ ਤਰ੍ਹਾਂ ਸੁੱਕਦੀ ਨਹੀਂ।
ਹਾਂਜੀ। ਹੂੰ।
ਸੁਸਰੀ ਜਾਂ ਹੋਰ ਲੱਗਣ ਦਾ ਕਾਰਨ ਵੀ ਇਹ ਹੁੰਦਾ, ਜਦੋਂ ਦਾਣਿਆਂ 'ਚ ਨਮੀ ਆ ਜਾਊਗੀ ਤਾਂ ਤੁਹਾਡੀ ਕਣਕ ਲੱਗੂਗੀ ਲੱਗੂਗੀ।
ਹਾਂਜੀ।
ਉਹਦੇ 'ਚ ਕਰਨਾ ਕੀ ਆ, ਕਣਕ ਨੂੰ ਚੰਗੀ ਤਰ੍ਹਾਂ ਇੰਨਾ ਸੁਕਾਉਣਾ ਵੀ ਆਪਾਂ ਚੱਬ ਕੇ ਦੇਖੀਏ ਨਾ ਤੇ ਕੜਕ ਕੜਕ ਹੋਵੇ ਦਾਣੇ ਦੀ, ਇੰਨੀ ਕਣਕ ਸੁੱਕੀ ਹੋਣੀ ਚਾਹੀਦੀ ਆ।
ਅੱਛਾ ਜੀ। ਠੀਕ ਹੈ।
ਜਦੋਂ ਉਹ ਸੁੱਕੀ ਕਣਕ ਨੂੰ ਆਪਾਂ ਡਰਮਾਂ 'ਚ ਪਾਉਣਾ ਤਾਂ ਉਹਨੂੰ ਧੁੱਪੇ ਚੱਕ ਕੇ ਸਿੱਧੀ ਨਹੀਂ ਪਾਉਣਾ ਜਾਂ ਗੱਟੇ ਭਰਨੇ ਆ।
ਠੀਕ ਹੈ ਜੀ।
ਉਹਨੂੰ ਸ਼ਾਮ ਨੂੰ ਢੱਕ ਦਿਓ ਕਣਕ ਨੂੰ, ਸਾਰੀ ਰਾਤ ਪਈ ਰਹਿਣ ਦਿਓ।
ਹਾਂਜੀ।
ਸੁਬਾਹ ਤੁਸੀਂ ਉਹ ਉੱਤੋਂ ਜਿਹੜਾ ਢਕਿਆ ਲੀੜਾ ਪਾਸੇ ਕਰਕੇ
ਹਾਂਜੀ।
ਫੇਰ ਡਰਮ ਵਗੈਰਾ ਜਾਂ ਗੱਟਿਆਂ 'ਚ ਸਟੋਰ ਕਰਨੀ ਆ।
ਠੀਕ ਹੈ।
ਗੱਟਿਆਂ 'ਚ ਜੇ ਤਾਂ ਸਟੋਰ ਕਰਨੀ ਆ, ਜਦੋਂ ਗਾਂ ਸਾਉਣ ਭਾਦੋਂ ਆਉਂਦਾ, ਉਦੋਂ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਨਮੀ ਦਾਣੇ ਚੂਸ ਕੇ ਤੇ ਕਣਕ ਦੇ ਵਿੱਚ ਨਮੀ ਆ ਜਾਂਦੀ ਆ ਤੇ ਉਸ ਤੋਂ ਮਗਰੋਂ ਕਣਕ ਲੱਗਣੀ ਸ਼ੁਰੂ ਹੋ ਜਾਂਦੀ।
ਹਾਂਜੀ।
ਉਹ ਨਮੀ ਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ? ਜਾਂ ਤਾਂ ਜੇ ਤਾਂ ਕਿਸੇ ਨੇ ਔਰਗੈਨਿਕ ਤਰੀਕੇ ਨਾਲ ਗੱਟਿਆਂ 'ਚ ਸਟੋਰ ਕਰਨੀ ਆ ਤਾਂ ਉਹ ਥੱਲੇ ਵੀ ਗੱਟਿਆਂ ਦੇ ਤੂੜੀ ਹੋਣੀ ਚਾਹੀਦੀ ਆ, ਜਾਂ ਆਪਾਂ ਤੂੜੀ ਵਾਲੇ ਕੋਠੇ 'ਚ ਸਟੋਰ ਕਰ ਸਕਦੇ ਹਾਂ। ਥੱਲੇ ਫੁੱਟ, ਡੇਢ ਫੁੱਟ, ਦੋ ਫੁੱਟ ਤੂੜੀ ਰੱਖੋ, ਫਿਰ ਗੱਟੇ ਚਣ ਕੇ ਤੇ ਉੱਤੇ ਵੀ ਉਹਦੇ ਤੇ ਸਾਈਡਾਂ ਤੇ ਵੀ ਸਾਰੇ ਤੂੜੀ ਪਾ ਦਿਓ
ਹੂੰ। ਜੀ।
ਮੋਟੀ।
ਜੀ।
ਉਹ ਗੱਟੇ ਬੋਰੀਆਂ 'ਚ ਕਦੇ ਵੀ ਕਣਕ ਲੱਗੂਗੀ ਨਹੀਂ ਨਾ।
ਤੇ ਵਿੱਚ ਕੁਛ ਨਹੀਂ ਪਾਉਣਾ ਜੀ ਉਹਨਾਂ ਨੇ?
ਕੁਛ ਨਹੀਂ ਪਾਉਣ ਦਾ ਲੋੜ, ਤੇ ਜਿੰਨਾ ਚਿਰ ਮਰਜ਼ੀ ਰੱਖੀ ਰੱਖੋ। ਉਹਦੇ 'ਤੇ ਤੂੜੀ ਮੋਟੀ ਰਹਿਣੀ ਚਾਹੀਦੀ ਆ, ਬਾਹਰਲੀ ਜਿਹੜੀ ਹਵਾ ਵਾਲੀ ਨਮੀ ਅੰਦਰ ਦਾਣਿਆਂ ਦੇ ਦਾਖਲ ਨਾ ਹੋਵੇ। ਕਣਕ ਭਲਾਂ ਦੀ ਤੁਸੀਂ ਪੰਜ ਸਾਲ ਰੱਖੀ ਰੱਖੋ, ਖਰਾਬ ਨਹੀਂ ਹੋਊਗੀ।
ਤੇ ਜੇ ਡਰੰਮਾਂ 'ਚ ਪਾਉਣੀ ਹੈ ਜੀ ਕਿਸੇ ਨੇ?
ਜੇ ਡਰੰਮਾਂ 'ਚ ਪਾਉਣੀ ਆ, ਉਹ ਵੀ ਸੁਕਾਉਣੀ ਤਾਂ ਹੈਗੀ ਆ ਪਹਿਲਾਂ, ਤੇ ਡਰੰਮ ਦੇ ਥੱਲੇ ਥੋੜ੍ਹੀ ਜਿਹੀ ਤੁਸੀਂ ਦੋ ਕੁ ਉਂਗਲਾਂ ਤੂੜੀ ਪਾ ਦਿਓ,
ਹਾਂਜੀ। ਅੱਛਾ ਜੀ।
ਦੋ ਢਾਈ ਉਂਗਲਾਂ ਥੱਲੇ ਆਪਾਂ ਚੰਗੀ ਸੁੱਕੀ ਤੂੜੀ ਖਿਲਾਰਨੀ ਆ। ਉਹਦੇ ਵਿੱਚ ਤੂੜੀ ਦੇ ਵਿੱਚ ਸੈੱਲ ਵਗੈਰਾ ਜਾਂ ਜਾਂ ਕੋਈ ਪੀਲੀ ਤੂੜੀ ਨਹੀਂ ਹੋਣੀ ਚਾਹੀਦੀ, ਵਧੀਆ ਸੁੱਕੀ ਤੂੜੀ ਹੋਵੇ। ਫਿਰ ਉੱਤੋਂ ਦਾਣੇ ਪਾ ਕੇ ਡਰੰਮ ਦੇ ਵਿੱਚ, ਦਾਣੇ ਵੀ ਤੁਸੀਂ ਰਾਤ ਨੂੰ ਠੰਡੇ ਕਰਕੇ ਢੱਕ ਕੇ ਸੁਬਾਹ ਪਾਉਣੇ ਆ।
ਜੀ। ਹਾਂਜੀ।
ਪਾ ਕੇ ਚੰਗੀ ਤਰ੍ਹਾਂ ਜਦੋਂ ਡਰੰਮ ਭਰਨ ਦੇ ਨੇੜੇ ਆ ਗਿਆ,
ਹਾਂਜੀ।
ਉਹਦੇ ਉੱਤੇ ਵੀ ਥੋੜ੍ਹੀ ਥੋੜ੍ਹੀ ਤੂੜੀ ਪਾ ਦੇਣੀ।
ਅੱਛਾ ਜੀ।
ਫਿਰ ਉਹਦਾ ਢੱਕਣ ਬੰਦ ਕਰ ਲੈਣਾ, ਦੋ ਦੋ ਢਾਈ ਉਂਗਲਾਂ ਤੂੜੀ ਉੱਤੇ ਵੀ ਹੋਵੇ।
ਤੇ ਵਿੱਚ ਉਹ ਕਈ ਵਾਰੀ ਨਿੰਮ ਦੇ ਪੱਤੇ ਜਾਂ ਇਹ ਚੀਜ਼ਾਂ ਵੀ ਦੱਸ ਦਿਓ ਜੀ ਕਿਸੇ ਨੂੰ।
ਉਹ ਨਿੰਮ ਦੇ ਜੇ ਆਪਾਂ ਨਾ ਵੀ ਪਾਵਾਂਗੇ, ਆਪਣੀ ਕਣਕ ਪੂਰੀ ਸੁੱਕੀ ਆ ਤੇ ਆਪਣਾ ਡਰੰਮ ਦੇ ਵਿੱਚ ਧੁੱਪ ਧੱਪ ਲਵਾਈ ਆ, ਬਾਹਰ ਧੁੱਪੇ ਰੱਖ ਕੇ, ਕਈ ਵਾਰੀ ਹੁੰਦਾ ਵੀ ਪੁਰਾਣੇ ਡਰੰਮ ਦੇ ਵਿੱਚ ਹੀ ਸੁਸਰੀ ਹੁੰਦੀ ਆ, ਉਹ ਨਹੀਂ ਹੋਣੀ ਚਾਹੀਦੀ।
ਹਾਂਜੀ। ਹੂੰ। ਜੀ।
ਪਹਿਲਾਂ ਤਾਂ ਉਹ ਡਰੰਮ ਨੂੰ ਤੁਸੀਂ ਦੋ ਤਿੰਨ ਆ ਗਰਮੀ 'ਚ ਧੁੱਪਾਂ ਲਵਾਓ
ਠੀਕ ਹੈ।
ਤੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਹੀ ਉਹਦੇ 'ਚ ਕਣਕ ਪਾਓ। ਕਣਕ ਪਾਉਣ ਵੇਲੇ ਤੂੜੀ ਲਾਜ਼ਮੀ ਪਾਓ
ਹੂੰ। ਤੂੜੀ ਥੱਲੇ ਰੱਖਣੀ ਹੈ ਮਤਲਬ ਲੋਕਾਂ ਨੂੰ।
ਤੇ ਉੱਤੇ ਵੀ ਹਾਂ ਥੱਲੇ ਨਿਰੀ ਤੂੜੀ ਖਿਲਾਰ ਕੇ ਦੋ ਕੁ ਉਂਗਲਾਂ ਉੱਤੋਂ ਕਣਕ ਦਾ ਭਰ ਦਿਓ।
ਹਾਂਜੀ ਹਾਂਜੀ। ਠੀਕ ਹੈ। ਤੇ ਕਈ ਲੋਕ ਜਿਵੇਂ ਆਪਾਂ ਔਰਗੈਨਿਕ ਤਰੀਕੇ ਦੀ ਗੱਲ ਕਰਾਂਗੇ ਜੀ, ਕਈ ਲੋਕ ਜਿਵੇਂ ਮਾਚਿਸ ਰੱਖ ਰੱਖ ਦਿੰਦੇ ਆ, ਉਹ ਵੀ ਤਰੀਕਾ।
ਉਹ ਮਾਚਸ ਦਾ ਵੀ ਇਹੀ ਕਾਰਨ ਆ ਵੀ ਉਹ ਮਾਚਸਾਂ ਜੇ ਮਾੜੀ ਮੋਟੀ ਦਾਣਿਆਂ 'ਚ ਸਲਾਬ ਹੁੰਦੀ ਆ ਤਾਂ ਸਲਾਬ ਨੂੰ ਚੂਸਦੀ ਆ,
ਹੂੰ।
ਤੇ ਜੇ ਆਪਾਂ ਪਹਿਲਾਂ ਹੀ ਸੁਕਾ ਲਈ ਕਣਕ ਪੂਰੀ ਸਹੀ ਤੇ ਉਹ ਸਲਾਬ ਤਾਂ ਹੈ ਹੀ ਨਹੀਂ ਉਹਦੇ 'ਚ, ਤੇ ਮਾਚਸਾਂ ਦਾ ਜਾਂ ਕਾਸੇ ਦਾ ਕੋਈ ਐਡਾ ਰੀਜਨ ਨਹੀਂ, ਸਿਰਫ ਉਹ ਨਮੀ ਨੂੰ ਸੋਕਣ ਵਾਸਤੇ ਹੀ ਹੁੰਦੀਆਂ।
ਹਾਂਜੀ। ਹਾਂਜੀ। ਜੀ, ਚਲੋ ਉਹ ਵੀ ਤਰੀਕਾ ਦੱਸ ਦਿਓ, ਕਈ ਵਾਰੀ ਲੋਕ ਉਹ ਜ਼ਿਆਦਾ।
ਹਾਂ, ਉਹਦੇ ਵਿੱਚ ਆਪਾਂ ਮਾਚਸਾਂ ਰੱਖ ਸਕਦੇ ਹਾਂ। ਉਹ ਮਾਚਸ ਐ ਹੁੰਦੀ ਆ ਵੀ ਜਿਹੜੀ ਥੋੜ੍ਹੀ ਬਾਹਲੀ ਨਮੀ ਹੁੰਦੀ ਆ ਉਹ ਦਾਣਿਆਂ ਦੀ ਚੂਸ ਲੈਂਦੀ ਆ।
ਹਾਂਜੀ, ਨਿੰਮ ਦੇ ਪੱਤੇ ਵੀ ਉਹ।
ਨਿੰਮ ਦੇ ਪੱਤੇ ਤਾਂ ਫਾਇਦਾ ਕਰਨਗੇ ਜੇ ਜਮਾਂ ਸੁੱਕੇ ਹੋਣਗੇ,
ਹੂੰ।
ਜੇ ਤੁਸੀਂ ਗਿੱਲੇ ਪਾ ਤੇ ਫੇਰ ਨਹੀਂ, ਜਮਾਂ ਸੁੱਕੇ ਹੋਣੇ ਚਾਹੀਦੇ ਨਿੰਮ ਦੇ ਪੱਤੇ,
ਹੂੰ। ਜੀ।
ਤਾਂ ਹੀ ਉਹ ਫਾਇਦਾ ਕਰਨਗੇ।
ਹੂੰ।
ਬਾਕੀ ਇਹ ਬਾਹਲੀ ਵੱਡੀ ਸਮੱਸਿਆ ਆਉਂਦੀ ਨਹੀਂ ਜੇ ਤੁਸੀਂ ਦਾਣਿਆਂ ਨੂੰ ਪ੍ਰੋਪਰ ਪੂਰਾ ਸੁਕਾਇਆ ਹੋਇਆ।
ਜੀ।
ਮੇਨ ਕਾਰਨ ਕਣਕ ਨੂੰ ਲੱਗਣ ਦਾ ਨਮੀ ਆ ਦਾਣਿਆਂ 'ਚ।
ਤੇ
ਉਹ ਕੋਈ ਵੀ ਹੋਵੇ, ਚਾਹੇ ਪਲਾਸਟਿਕ ਦੇ ਡਰੰਮ ਵੀ ਚੱਲਦੇ ਆ, ਮੇਨ ਤਾਂ ਉਹਦੇ 'ਚ ਸੀਲ ਬੰਦ ਹੋਣਾ ਚਾਹੀਦਾ। ਨਮੀ ਜਦੋਂ ਖਾਸ ਕਰਕੇ ਬਾਰਿਸ਼ਾਂ ਦਾ ਟਾਈਮ ਆ ਜਾਂਦਾ, ਜੇ ਉਹ ਪੂਰਾ ਸੀਲ ਬੰਦ ਢੱਕਣ ਨਹੀਂ ਤਾਂ ਹਵਾ 'ਚੋਂ ਦਾਣੇ ਨਮੀ ਨੂੰ ਚੂਸਦੇ ਆ, ਉਹ ਨਹੀਂ ਹੋਣਾ ਚਾਹੀਦਾ।
ਹਾਂਜੀ, ਹਾਂਜੀ। ਅੱਛਾ। ਠੀਕ।
ਉਹ ਪੂਰਾ ਸੀਲ ਬੰਦ ਹੋਊਗਾ ਤਾਂ ਉਹ ਹਵਾ 'ਚੋਂ ਨਮੀ ਨਹੀਂ ਚੂਸੂਗਾ ਦਾਣੇ।
ਜੀ।